Congress ਦੋ ਫਾੜ ਨਹੀਂ ਹੋਈ। ਇਹ ਲੋਕ ਰਾਜਨੀਤਿਕ ਤਾਕਤ ਦੇ ਲਾਹੇ ਵਾਸਤੇ BJP 'ਚ ਗਏ ਸੀ। ਇਹਨਾਂ ਨੂੰ ਨਹੀਂ ਪਤਾ ਸੀ ਕਿ BJP ਦੀ ਇਸ ਤਰ੍ਹਾਂ ਫੂਕ ਨਿਕਲ ਜਾਣੀ ਹੈ।
ਕੰਗ ਸਾਹਿਬ ਕਹਿ ਰਹੇ ਕਿ ਇਹਨਾਂ ਦੇ ਵਾਂਟਡ ਦੇ ਪੋਸਟਰ ਲੱਗੇ ਹੋਏ ਨੇ।
ਸਾਰੇ ਭਗੌੜੇ ਆ, ਇਹਨਾਂ ਦੇ ਪੋਸਟਰ ਲੱਗੇ ਹੋਏ ਆ ਵਾਂਟਡ ਦੇ।
ਤਾਂ ਮੈਂ ਤਾਂ ਵਾਂਟਡ ਕੀ, ਮੈਂ ਤਾਂ ਖੜਾ ਕਿ ਕਿਸ ਗੱਲ ਦੇ ਵਾਂਟਡ ਦੇ? ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਆ ਤੇ ਉਹ ਕੰਮ ਦੀ ਗਵਾਹੀ ਸੰਗਰੂਰ ਦੇ ਸਕਦਾ ਹੈ।
ਇਹ ਤਾਂ ਇਹ ਵੀ ਕਹਿ ਰਹੇ ਨੇ ਕਿ ਸਿੰਗਲਾ ਸਾਹਿਬ ਹੋਰ ਦੋ ਜ਼ਿਲ੍ਹੇ ਦੇ ਨੇ।
ਔਰ ਜਿੱਥੇ ਤੱਕ ਇਸ ਇਲਾਕੇ ਦੀ ਗੱਲ ਹੈ, ਇਹ ਤਾਂ ਸਾਡਾ ਆਪਣਾ ਇਲਾਕਾ ਹੈ, ਇਹ ਗਿਆਨੀ ਜ਼ੈਲ ਸਿੰਘ ਜੀ ਦਾ ਇਲਾਕਾ ਹੈ। ਮੈਨੂੰ ਇਹ ਫਰਕ ਪੈਂਦਾ ਕਿ ਉਹ ਮੇਰੇ ਬਾਰੇ ਕੀ ਕਹਿੰਦਾ ਜਾਂ ਕੀ ਕਹਿੰਦਾ, ਉਹ ਦੇਖਣ ਕਿ ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਹੈ। ਉਹ ਵੀ ਉਹਨਾਂ ਚੋਂ ਵੀ ਇੱਕ ਕੈਂਡੀਡੇਟ ਜਿਹੜੇ ਮੇਰੇ ਸਾਹਮਣੇ ਲੜ ਰਹੇ ਹੈ, ਉਹ ਪਾਰਲੀਮੈਂਟ ਦੇ ਵਿੱਚ ਐਮਪੀ ਰਹੇ ਹੈ ਪਹਿਲਾਂ, ਤੇ ਉਹ ਦੱਸਣ ਇਸ ਇਲਾਕੇ ਨੂੰ, AnandpurSahib, ਸ੍ਰੀ AnandpurSahib ਦੇ ਇਲਾਕੇ ਨੂੰ ਕਿ ਉਹਨਾਂ ਨੇ ਕੀ ਕੀਤਾ।
ਕੰਗ ਸਾਹਿਬ ਨੇ ਇਹ ਵਾਅਦਾ ਕੀਤਾ ਕਿ ਜੇ ਸੜਕ ਨਾ ਬਣੀ ਤਾਂ ਮੈਂ ਸਿਆਸਤ ਨਹੀਂ ਕਰੂੰਗਾ। ਕਿਆ ਤੁਸੀਂ ਇਹ ਵਾਅਦਾ ਕਰਦੇ ਹੋ?
ਮੈਂ ਮੈਂ ਵਾਅਦੇ ਨਹੀਂ, ਮੈਂ ਤਾਂ ਮੈਂ ਤੁਹਾਨੂੰ ਕੀ ਕਹਿ ਰਿਹਾ, ਇਕੱਲੀ ਇੱਕ ਸੜਕ ਦੀ ਗੱਲ ਨਹੀਂ ਹੈ, ਇਹਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਹੋਰ ਸਮੱਸਿਆ ਹੋਣਗੀਆਂ ਉਹ ਵੀ ਚੱਕਾਂਗੇ। ਉਹ ਤਾਂ ਇਕੱਲੀ ਇਸ ਦੀ ਗੱਲ ਕਰਦੇ ਆ ਨਾ।
ਸਾਬਕਾ ਸੀਐਮ ਚੰਨੀ ਜਿਹੜੇ ਸੀ ਜਲੰਧਰ ਦੀ ਬਜਾਏ ਜੇ ਫਤਿਹਗੜ੍ਹ ਸਾਹਿਬ ਤੋਂ ਲੜਦੇ, ਕਿਉਂਕਿ ਉਹਨਾਂ ਦਾ ਲੋਕਲ ਏਰੀਆ ਸੀ।
ਨਹੀਂ, ਉਹ ਤਾਂ ਚਲੋ ਪਾਰਟੀ ਦਾ ਫੈਸਲਾ ਹੁੰਦਾ। ਜੇ ਮੈਂ ਮੈਨੂੰ ਲੋਕ ਕਹਿਣ ਕਿ ਤੂੰ ਸੰਗਰੂਰ ਲੜਦਾ, ਤਾਂ ਮੈਂ ਤਾਂ ਉੱਥੇ ਖਹਿਰਾ ਸਾਹਿਬ ਨੂੰ ਟਿਕਟ ਦਿੱਤਾ, ਪਾਰਟੀ ਨੇ ਮੈਨੂੰ ਇਸ ਜਗ੍ਹਾ ਤੇ ਮੌਕਾ ਦਿੱਤਾ ਹੈ, ਤਾਂ ਮੈਂ ਜ਼ਰੂਰ ਸਮਝਦਾ ਕਿ ਇੱਥੇ ਦੇ ਲੋਕ ਪਿਆਰ ਦੇਣ।
ਜੀ।
ਤੁਸੀਂ ਦੇਖੋਗੇ ਚਾਰ ਤਰੀਕ ਨੂੰ ਵਧੀਆ ਤਰੀਕੇ ਨਾਲ Congress ਪਾਰਟੀ ਦੀ ਜਿੱਤ ਹੋਊਗੀ ਔਰ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇਸ ਇਲਾਕੇ ਦੀ ਆਵਾਜ਼ ਗੂੰਜੂ।
ਜਿਵੇਂ ਸੰਗਰੂਰ 'ਚ ਕੈਂਸਰ ਹਸਪੀਟਲ ਲੈ ਕੇ ਆਏ ਹੋ, ਕਿ ਨਵਾਂ ਸ਼ਹਿਰ ਇਸ AnandpurSahib ਲਈ ਕੋਈ ਹੈ ਇੱਦਾਂ ਦੀ ਪਲੈਨਿੰਗ ਕੋਈ?
ਦੇਖੋ, ਗੱਲ ਇਹ ਹੈ, ਪਲੈਨਿੰਗ ਤਾਂ ਬਣਾਵਾਂਗੇ। ਮੈਂ ਤਾਂ ਕਹਿ ਰਿਹਾ, ਮੈਂ ਇਹ ਕਹਿ ਰਿਹਾ, ਜਦੋਂ ਮੈਂ ਸੰਗਰੂਰ ਗਿਆ ਸੀ, ਸੰਗਰੂਰ ਦੇ ਲੋਕਾਂ ਤੋਂ ਤਜਵੀਜ਼ ਬਣਾ ਕੇ ਕੀ ਹੋਣਾ ਚਾਹੀਦਾ ਉਸ ਦੇ ਉੱਪਰ ਕੰਮ ਕੀਤਾ, ਦੋ ਤਿੰਨ ਸਾਲ ਮਿਹਨਤ ਕੀਤੀ, ਉਹਨਾਂ ਨੂੰ ਮਨਜ਼ੂਰ ਕਰਾ ਕੇ ਤਾਂ ਉੱਥੇ ਹਸਪਤਾਲ ਖੜੇ ਕੀਤੇ। ਉੱਥੇ ਇਕੱਲੇ ਨੀਂਹ ਪੱਥਰ ਨਹੀਂ ਰੱਖੇ, ਉੱਥੇ ਮੀਲ ਪੱਥਰ ਗੱਡੇ ਹੈ। ਉਹ ਹਸਪਤਾਲ ਅੱਜ ਚੱਲਦੇ ਹੈ, ਲੋਕਾਂ ਨੂੰ ਸਹੂਲਤ ਦੇ ਰਹੇ ਹੈ, ਗਰੀਬਾਂ ਨੂੰ ਮੁਫਤ ਇਲਾਜ ਦੇ ਰਹੇ ਹੈ। ਮੌਜੂਦਾ ਸਰਕਾਰ ਦੇ ਲੋਕ ਹੈ ਕਿ ਅੱਜ ਉਹ ਵੋਟ ਮੰਗਣ ਤੋਂ ਪਹਿਲਾਂ ਸਾਰੀਆਂ ਸਾਡੀਆਂ ਭੈਣਾਂ ਤੇ ਮਾਵਾਂ ਦੇ ਖਾਤੇ 'ਚ ਸਤਾਈ ਸਤਾਈ ਹਜ਼ਾਰ ਰੁਪਇਆ ਪਾਉਣ ਤੇ ਉਦੋਂ ਬਾਅਦ ਵੋਟ ਮੰਗਣ ਦੇ ਹੱਕਦਾਰ ਹੈ।
ਹਲਕਾ ਸ਼੍ਰੀ AnandpurSahib ਦੀ ਗੱਲ ਕਰੀਏ ਤਾਂ ਹਲਕਾ AnandpurSahib ਤੋਂ ਹਰ ਪਾਰਟੀ ਦੇ ਕੈਂਡੀਡੇਟ ਜਿਹੜੇ ਆ ਮੈਦਾਨ ਵਿੱਚ ਆ ਚੁੱਕੇ ਨੇ। Congress ਦੇ ਜਿਹੜੇ ਉਮੀਦਵਾਰ ਜਿਹੜੇ ਐਲਾਨੇ ਗਏ ਨੇ, ਸਾਡੇ ਨਾਲ ਨੇ ਸਾਬਕਾ ਕੈਬਨਿਟ ਮੰਤਰੀ Vijay Inder Singla। Singla ਜੀ, ਤੁਹਾਨੂੰ ਇਸ ਵਾਰ ਜਿਹੜਾ ਬੜੀ ਪਾਵਨ ਧਰਤੀ ਤੋਂ ਮੌਕਾ ਮਿਲਿਆ ਇੱਥੋਂ AnandpurSahib ਤੋਂ ਲੜਨ ਦਾ, ਕੀ ਕਹਿਣਾ ਚਾਹੁੰਦੇ ਪਹਿਲੇ ਦੀ ਗੱਲ ਤੇ?
ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦਾ ਕਿ ਮੈਨੂੰ ਪਾਰਟੀ ਨੇ ਸ੍ਰੀ AnandpurSahib ਦੀ ਮਾਤਾ ਨੈਣਾ ਦੇਵੀ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਮੈਨੂੰ ਸੇਵਾ ਵਾਸਤੇ ਭੇਜਿਆ। ਔਰ ਤੁਹਾਨੂੰ ਇਹ ਪਤਾ ਹੀ ਹੈ ਕਿ ਜਿੱਥੇ ਜਿੱਥੇ ਅੱਜ ਤੱਕ ਪਾਰਟੀ ਦੀ ਮੈਨੂੰ ਸੇਵਾ ਮਿਲੀ ਹੈ, ਚਾਹੇ ਉਹ ਸੰਗਠਨ ਦੀ ਸੇਵਾ ਹੋਵੇ, ਪਾਰਟੀ ਦੀ, ਆਰਗੇਨਾਈਜੇਸ਼ਨ ਦੀ, ਜਾਂ ਚਾਹੇ ਸੰਗਰੂਰ ਦੇ ਵਿੱਚੋਂ ਬਤੌਰ ਐਮਪੀ ਜਾਂ ਐਮਐਲਏ ਬਣ ਕੇ ਸੇਵਾ ਦੀ ਗੱਲ ਮਿਲੀ ਹੋਵੇ, ਹਮੇਸ਼ਾ ਆਪਣੀ ਸੇਵਾ ਨੂੰ ਚੰਗੇ ਤਰੀਕੇ ਨਾਲ, ਆਪਣੀ ਮਿਹਨਤ ਨਾਲ, ਉਸ ਇਲਾਕੇ ਦੀ ਤਕਲੀਫ ਨੂੰ ਸਮਝ ਕੇ, ਉਸ ਇਲਾਕੇ ਦੇ ਲੋਕਾਂ ਦੀ ਜ਼ਰੂਰਤ ਨੂੰ ਸਮਝ ਕੇ, ਤਜਵੀਜ਼ ਬਣਾ ਕੇ, ਰੋਡ ਮੈਪ ਬਣਾ ਕੇ ਉਸ ਨੂੰ ਕੰਮ ਕਰਨ ਦਾ ਹਮੇਸ਼ਾ ਸੋਚ ਰੱਖੀ ਹੈ। ਔਰ ਉਸੇ ਤਰਜ਼ੀ ਦੇ ਉੱਪਰ ਅੱਜ ਇਸ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲ ਰਿਹਾ। ਇਸ ਇਲਾਕੇ ਦੀਆਂ ਦਿੱਕਤਾਂ ਨੂੰ, ਕੰਢੀ ਇਲਾਕੇ ਦੀਆਂ ਦਿੱਕਤਾਂ ਨੂੰ, ਜਿਸ ਤਰ੍ਹਾਂ ਪਾਣੀ ਦੀ ਮਾਰ ਹੁੰਦੀ ਹੈ ਤਾਂ ਮੁਆਵਜ਼ੇ ਦੀ ਗੱਲ ਹੋਣ ਦੀ ਗੱਲ ਹੈ, ਜਾਂ ਕਈ ਕੰਢੀ ਦੇ ਇਲਾਕੇ 'ਚ ਕਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਪਾਉਂਦਾ, ਭਾਵੇਂ ਦਰਿਆ ਨੇੜੇ ਵਗਦਾ ਹੈ। ਤੋ ਇਸ ਕਰਕੇ ਇਹ ਸਾਰੀਆਂ ਗੱਲਾਂ ਜੋ ਮੇਰੇ ਧਿਆਨ 'ਚ ਆ ਰਹੀਆਂ, ਇਹ ਸਾਰੀਆਂ ਦੀ ਤਜਵੀਜ਼ ਬਣਾ ਕੇ ਇਸ ਦੀ ਆਉਣ ਵਾਲੇ ਸਮੇਂ 'ਚ ਪੈਰਵਾਈ ਕਰਾਂਗੇ ਤਾਂ ਕਿ ਇਹ ਇਲਾਕਾ ਵੀ ਉੱਪਰ ਜਾ ਸਕੇ, ਇਲਾਕੇ ਦੇ ਲੋਕ ਉੱਪਰ ਜਾ ਸਕਣ, ਇਸ ਇਲਾਕੇ ਦੇ ਨੌਜਵਾਨ ਬੱਚਿਆਂ ਦਾ ਚੰਗਾ ਭਵਿੱਖ ਹੋ ਸਕੇ ਔਰ ਇਲਾਕੇ ਦੀ ਤਰੱਕੀ ਹੋ ਸਕੇ। ਕਿਉਂਕਿ ਅਗਰ ਆਪਾਂ ਪੂਰੇ ਸ੍ਰੀ AnandpurSahib ਲੋਕ ਸਭਾ ਦੀ ਗੱਲ ਕਰਦੇ ਹਾਂ ਤਾਂ ਮੋਹਾਲੀ ਦੀ ਅੱਡ ਪ੍ਰੋਬਲਮਸ ਹੈ, ਨਵਾਂ ਸ਼ਹਿਰ ਦੀਆਂ ਅੱਡ ਪ੍ਰੋਬਲਮਸ ਹੈ, ਬੰਗੇ ਦੀਆਂ ਅੱਡ ਪ੍ਰੋਬਲਮਸ ਹੈ, ਗੜ੍ਹਸ਼ੰਕਰ ਦੀਆਂ ਅੱਡ ਪ੍ਰੋਬਲਮਸ ਹੈ। ਤੋ ਇਸ ਕਰਕੇ ਇਹ ਸਾਰੀ ਗੱਲ ਨੂੰ ਇੱਕ ਤਜਵੀਜ਼ ਦੇ ਰੂਪ ਦੇ ਵਿੱਚ ਬਣਾਉਣ ਤੋਂ ਬਾਅਦ ਆਪਾਂ ਇਸ ਗੱਲ ਨੂੰ ਪਾਰਲੀਮੈਂਟ 'ਚ ਰੱਖਾਂਗੇ ਔਰ ਲੋਕਾਂ ਦਾ ਪਿਆਰ ਬੜੇ ਵੱਡੇ ਪੱਧਰ ਦੇ ਉੱਪਰ ਮੈਂ ਦੇਖ ਰਿਹਾ ਜਦੋਂ ਤੋਂ ਮੈਂ ਆਇਆ, ਬਹੁਤ ਹੌਸਲਾ ਲੋਕਾਂ ਦਾ ਮਿਲ ਰਿਹਾ ਹੈ, ਬਹੁਤ ਸਾਰਾ ਪਿਆਰ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ ਔਰ ਜ਼ਰੂਰ ਇਸ ਇਲਾਕੇ ਦੀ ਆਵਾਜ਼ ਪਾਰਲੀਮੈਂਟ 'ਚ ਬੁਲ 'ਚ ਬੁਲੰਦ ਕਰਨ ਵਾਸਤੇ ਇਸ ਇਲਾਕੇ ਦੇ ਲੋਕ ਸੇਵਾ ਦਾ ਮੌਕਾ ਦੇਣਗੇ।
ਪਰ ਬਹੁਤ ਵਿਰੋਧੀ ਤਾਂ ਇਹ ਵੀ ਕਹਿ ਰਹੇ ਨੇ ਕਿ ਸਿੰਗਲਾ ਸਾਹਿਬ ਹੋਰ ਦੋ ਜ਼ਿਲ੍ਹੇ ਦੇ ਨੇ ਜਾਂ ਉਹਨਾਂ ਦੇ ਬਹੁਤ ਸਾਰੇ ਵਾਂਟਡ, ਜਿਵੇਂ ਚੰਦੂਮਾਜਰਾ ਸਾਹਿਬ ਦੀ ਗੱਲ ਕਰੀਏ ਜਾਂ ਫਿਰ ਤੁਹਾਡੀ ਗੱਲ ਕਰੀਏ, ਕੰਗ ਸਾਹਿਬ ਕਹਿ ਰਹੇ ਕਿ ਇਹਨਾਂ ਦੇ ਵਾਂਟਡ ਦੇ ਪੋਸਟਰ ਲੱਗੇ ਹੋਏ ਨੇ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕਿਸੇ ਮਰਜ਼ੀ ਦੇ ਵੀ ਲਾ ਦਿਓ ਪੋਸਟਰ, ਤਾਂ ਲਾਉਣ ਵਾਲੇ ਵੀ ਇਹੀ ਹੈ ਤੇ ਮੁੜ ਕੇ ਅਖਬਾਰ 'ਚ ਖਬਰ ਲਾਉਣ ਵਾਲੇ ਵੀ ਇਹੀ ਹੈ ਤੋ ਲਵਾਉਣ ਵਾਲੇ ਵੀ ਇਹੀ ਹੈ। ਸੋ ਇਸ ਕਰਕੇ ਕੋਈ ਵਾਂਟਡ ਦਾ ਤਾਂ ਮੈਂ ਤਾਂ ਵਾਂਟਡ ਕੀ, ਮੈਂ ਤਾਂ ਖੜਾ ਕੀ ਕਿਸ ਗੱਲ ਦੇ ਵਾਂਟਡ ਦੇ, ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ ਤੇ ਉਹ ਕੰਮ ਦੀ ਗਵਾਹੀ ਸੰਗਰੂਰ ਦੇ ਸਕਦਾ ਹੈ, ਕੰਮ ਦੀ ਗਵਾਹੀ ਪੰਜਾਬ ਦੇ ਸਕਦਾ ਹੈ। ਕਿਸ ਤਰੀਕੇ ਦੇ ਨਾਲ ਪੀਜੀਆਈ ਦਾ ਕੈਂਸਰ, ਪੀਜੀਆਈ ਦਾ ਹਸਪੀਟਲ ਸੰਗਰੂਰ 'ਚ ਆਇਆ, ਕਿਸ ਤਰ੍ਹਾਂ ਟਾਟਾ ਮੈਮੋਰੀਅਲ ਦਾ ਕੈਂਸਰ ਹਸਪੀਟਲ ਸੰਗਰੂਰ 'ਚ ਆਇਆ, ਕਿਸ ਤਰ੍ਹਾਂ ਸਾਡੇ ਸੰਗਰੂਰ ਦੇ ਵਿੱਚ ਖੇਡਾਂ ਦੇ ਅਦਾਰੇ ਖੜ੍ਹੇ ਕੀਤੇ, ਕਿਸ ਤਰੀਕੇ ਨਾਲ ਸੰਗਰੂਰ ਦੇ ਇਲਾਕੇ 'ਚੋਂ ਨਵੀਆਂ ਰੇਲ ਗੱਡੀਆਂ ਵੱਖ-ਵੱਖ ਧਰਮ ਸਥਾਨਾਂ ਨੂੰ ਤੇ ਵਪਾਰੀ ਵਰਗ ਵਾਸਤੇ ਅੱਡ ਅੱਡ ਸ਼ਹਿਰਾਂ ਨੂੰ ਚੱਲੀਆਂ, ਕਿਸ ਤਰੀਕੇ ਨਾਲ ਸੰਗਰੂਰ ਦੇ ਪਿੰਡਾਂ ਦੀਆਂ ਸੜਕਾਂ, ਪਿੰਡਾਂ ਤੋਂ ਦੇ ਸਕੂਲ ਪ੍ਰਾਈਵੇਟ ਸਕੂਲ ਦੇ ਬਰਾਬਰ ਬਣੇ। ਇਹ ਸਾਰੀਆਂ ਗੱਲਾਂ ਸੰਗਰੂਰ ਦੇ ਵਿੱਚ ਜਾ ਕੇ ਦੇਖਣ ਦੀ ਲੋੜ ਹੈ। ਉੱਥੇ ਕਿਸੇ ਜਗ੍ਹਾ ਦੇ ਉੱਪਰ ਇਹ ਨਹੀਂ ਲੱਗਿਆ ਹੋਇਆ ਕਿ vijay inder singla ਨੇ ਆਪਣੀ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਨਹੀਂ ਨਹੀਂ ਨਿਭਾਇਆ। ਉਰੇ ਵੀ ਏਜੰਡਾ ਪਾਰਟੀ ਨੇ ਭੇਜਿਆ, ਇਸ ਇਲਾਕੇ ਦੇ ਲੋਕਾਂ ਨੂੰ ਵੀ ਕਦੇ ਨੀਵਾਂ ਨਹੀਂ ਦੇਖਣ ਦੀ ਲੋੜ। ਉਹਨਾਂ ਦਾ ਇਹ ਛੋਟਾ ਭਰਾ, ਇਹ ਪਾਰਟੀ ਦਾ ਉਮੀਦਵਾਰ ਉਹਨਾਂ ਦੀ ਪਿੱਠ ਦੇ ਉੱਪਰ ਹਮੇਸ਼ਾ ਖੜਾ ਮਿਲੂਗਾ ਔਰ ਇਸ ਇਲਾਕੇ ਦੀ ਜੋ ਤਕਲੀਫ ਹੈ ਉਸ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਚੱਕ ਚੱਕ
ਤੁਸੀਂ ਦੋ ਵਾਰ ਮੰਤਰੀ ਹੋ, ਇੱਕ ਵਾਰੀ ਸਿੱਖਿਆ ਮੰਤਰੀ ਰਹੇ ਹੋ, ਇੱਕ ਵਾਰੀ ਪੀਡਬਲਯੂਡੀ ਮੰਤਰੀ ਰਹੇ ਹੋ। ਲੱਗਦਾ ਵੀ ਸਿੱਖਿਆ ਦਾ ਜਿਹੜਾ ਆਧਾਰ ਕੋਈ ਵਧਿਆ ਜਾਂ ਸਿੱਖਿਆ ਉੱਥੇ ਦੇ ਉੱਥੇ ਹਾਲੇ ਤੇ ਵੀ ਪੰਜਾਬੀ ਸਾਡੇ ਨੌਜਵਾਨ ਜਿਹੜੇ ਉਹ ਡਾਊਨ?
ਦੇਖੋ, ਜਿੱਥੇ ਤੱਕ ਸਿੱਖਿਆ ਦੇ ਵਜ਼ੀਰ ਦੇ ਤੌਰ ਤੇ ਮੇਰੀ ਗੱਲ ਹੈ, ਅਸੀਂ ਇੱਕ ਬਹੁਤ ਵਧੀਆ ਪਾਲਿਸੀ ਲੈ ਕੇ ਆਏ ਸੀ, ਟੀਚਰ ਟਰਾਂਸਫਰ ਪਾਲਿਸੀ, ਜਿਹਦੇ 'ਚ ਬਹੁਤ ਸਾਰੇ ਟੀਚਰਸ ਦੀ ਜਿਹੜੀ ਬਦਲੀ ਹੈ ਉਹਨਾਂ ਦੇ ਮੈਰਿਟ ਦੇ ਆਧਾਰ ਤੇ ਹੁੰਦੀ ਸੀ ਔਰ ਉਹਦੇ ਨਾਲ ਬਹੁਤ ਸਾਰੇ ਉਹ ਟੀਚਰਸ ਨੂੰ ਫਾਇਦਾ ਹੋਇਆ ਜਿਹੜੇ ਮਿਹਨਤੀ, ਕ੍ਰੈਡੀਬਲ, ਕਾਬਲ ਟੀਚਰ ਸੀ ਔਰ ਜਿਹੜੇ ਉਸ ਕ੍ਰਾਈਟੀਰੀਆ ਦੇ ਨਾਲ ਪਰਫਾਰਮੈਂਸ ਮੈਜਰਮੈਂਟ ਦੇ ਵਿੱਚ ਫਸ ਉਹਨਾਂ ਦੀ ਕ੍ਰਾਈਟੀਰੀਆ ਮੀਟ ਆਊਟ ਕਰਦੇ ਸੀ। ਤੇ ਬਹੁਤ ਸਾਰੇ ਟੀਚਰਸ ਨੇ ਪਹਿਲਾਂ ਵੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਉੱਪਰ ਚੱਕਣ ਵਾਸਤੇ ਮਿਹਨਤ ਕੀਤੀ ਹੈ, ਪਰ ਟੀਚਰ ਟਰਾਂਸਫਰ ਪਾਲਿਸੀ ਜਿਹੜੀ ਰਿਕਰੂਟਮੈਂਟ ਕੀਤੀ, hundred percent merit based recruitment ਕੀਤੀ, ਜਾਂ ਜਿਹੜੇ ਕਲਾਸਾਂ ਨੂੰ ਟੀਚਰ ਪੜ੍ਹਾਉਣਗੇ ਉਹਨਾਂ ਦਾ ਰਿਜ਼ਲਟ ਕੀ ਆਉਂਦਾ, ਇਹ ਸਾਰੇ ਪੈਰਾਮੀਟਰ ਇੰਨੇ ਵਧੀਆ ਤਰੀਕੇ ਨਾਲ ਚੱਲੇ ਕਿ ਪੰਜਾਬ ਦੇ ਸਰਕਾਰੀ ਸਕੂਲ ਜਿਹੜੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਵੇਲੇ ਉੱਨੀ ਹਜ਼ਾਰ ਸਕੂਲਾਂ ਨੂੰ ਕਾਂਗਰਸ ਪਾਰਟੀ ਚਲਾਉਂਦੀ ਸੀ, ਸੂਬੇ ਦੀ ਸਰਕਾਰ, ਤੇ ਨੈਸ਼ਨਲ ਅਚੀਵਮੈਂਟ ਸਰਵੇ ਜੋ ਕਿ ਭਾਰਤ ਸਰਕਾਰ ਕਰਦੀ ਹੈ, ਸੱਤਰ ਪੈਰਾਮੀਟਰਸ ਦੇ ਆਧਾਰ ਦੇ ਉੱਪਰ ਉਹਦਾ ਸਰਵੇ ਹੁੰਦਾ ਹੈ, ਤੇ ਕਾਂਗ ਦੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਪੰਜਾਬ ਦੇ ਸਰਕਾਰੀ ਸਕੂਲ ਪੂਰੇ ਹਿੰਦੁਸਤਾਨ 'ਚ ਪਹਿਲੇ ਨੰਬਰ ਤੇ ਆਏ ਸੀ। ਔਰ ਇੱਕ ਇੱਕ ਸਾਲ ਨਹੀਂ ਆਏ, ਦੋ ਸਾਲ ਆਏ ਸੀ। ਜਦੋਂ ਉਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਸੀ, ਉਹ ਵੀ ਪਿਛਲੇ ਸਾਲ ਦਾ ਕੰਮ ਵੀ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਨੈਸ਼ਨਲ ਅਚੀਵਮੈਂਟ ਸਰਵੇ ਜੋ ਕਿ ਭਾਰਤ ਸਰਕਾਰ BJP ਦੀ ਹੈ, ਉਹਨਾਂ ਦੀ ਮਿਨਿਸਟਰੀ ਆਫ ਐਚਆਰਡੀ ਸੱਤਰ ਪੈਰਾਮੀਟਰ ਦੇ ਆਧਾਰ ਤੇ ਉਹਨਾਂ ਦਾ ਸਰਵੇ ਕਰਦੀ ਹੈ, ਉਹਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲ ਨੈਸ਼ਨਲ ਅਚੀਵਮੈਂਟ ਸਰਵੇ 'ਚ ਦੋ ਸਾਲ ਲਗਾਤਾਰ ਪਹਿਲੇ ਸਤਰ ਤੇ ਆਉਂਦੇ ਰਹੇ। ਤੋ ਇਸ ਕਰਕੇ ਮੈਂ ਸਮਝਦਾ ਕਿ ਜਦੋਂ ਜਦੋਂ ਪੰਜਾਬ ਦੀ ਕੋਈ ਜ਼ਿੰਮੇਵਾਰੀ ਮਿਲੀ ਹੈ, ਔਰ ਜਿੱਥੇ ਤੱਕ ਇਸ ਇਲਾਕੇ ਦੀ ਗੱਲ ਹੈ, ਇਹ ਤਾਂ ਸਾਡਾ ਆਪਣਾ ਇਲਾਕਾ ਹੈ, ਇਹ ਗਿਆਨੀ ਜ਼ੈਲ ਸਿੰਘ ਜੀ ਦਾ ਇਲਾਕਾ ਹੈ। ਮੇਰੇ ਬਜ਼ੁਰਗ ਮੁੱਢਲੇ ਤੌਰ ਤੇ ਉਹਨਾਂ ਦੇ ਰਾਜਨੀਤਿਕ ਸਿਆਸੀ ਸਕੱਤਰ ਹੋਇਆ ਕਰਦੇ ਸੀ, ਪੋਲੀਟੀਕਲ ਸੈਕਟਰੀ, ਬਤੌਰ ਮੁੱਖ ਮੰਤਰੀ ਹੋਇਆ ਕਰਦੇ ਸੀ, ਬਤੌਰ ਗ੍ਰਹਿ ਮੰਤਰੀ ਹੋਇਆ ਕਰਦੇ ਸੀ, ਔਰ ਗਿਆਨੀ ਜੀ ਉਰੇ ਇਲੈਕਸ਼ਨ ਲੜਿਆ ਕਰਦੇ ਸੀ ਤੇ ਮੇਰੇ ਬਜ਼ੁਰਗ ਸਾਰੇ ਟਾਈਮ ਉਰੇ ਸੇਵਾ ਕਰਦੇ ਸੀ ਉਹਨਾਂ ਦੀ ਔਰ ਇੱਥੇ ਇਲਾਕੇ ਦੀ ਸੰਗਤ ਦੀ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਮੈਂ ਵਜ਼ੀਰ ਵੀ ਬਣਿਆ ਸੀ ਤਾਂ ਮੈਂ ਆਪਣਾ ਇੰਚਾਰਜ ਮਿਨਿਸਟਰ ਦਾ ਡਿਸਟ੍ਰਿਕਟ ਮੈਂ ਇਸ ਇਲਾਕੇ ਨੂੰ ਲਿੱਤਾ ਸੀ, ਔਰ ਉਸ ਵੇਲੇ ਜਦੋਂ ਕੋਵਿਡ ਵੀ ਆਇਆ ਸੀ ਨਾ, ਤਾਂ ਕੋਵਿਡ ਦੇ ਵੇਲੇ ਵੀ ਮੈਨੂੰ ਐਜ਼ ਇੰਚਾਰਜ ਮਿਨਿਸਟਰ ਉਰੇ ਆਪਣੇ ਉਰੇ ਸਰਕਾਰ ਦੇ ਅਫਸਰ ਸਾਹਿਬਾਨਾਂ ਨਾਲ ਮਿਲ ਕੇ ਵੱਡੀ ਸਹੂਲਤ ਕੋਵਿਡ ਦੇ ਵੇਲੇ ਦੇਣ ਦਾ ਵਿੱਚ ਹਿੱਸਾ ਪਾਉਣ ਦਾ ਮੌਕਾ ਮਿਲਿਆ ਸੀ। ਸੋ ਇਸ ਕਰਕੇ ਜਦੋਂ ਚੋਣਾਂ ਆਉਂਦੀਆਂ, ਮੈਂ ਤਾਂ ਕਿਸੇ ਆਪਣੇ ਵਿਰੋਧੀ ਦੇ ਖਿਲਾਫ ਕਦੇ ਅੱਜ ਤੱਕ ਕੋਈ ਗੱਲ ਨਹੀਂ ਕੀਤੀ। ਮੇਰਾ ਤਾਂ ਆਪਣਾ ਏਜੰਡਾ ਹੈ, ਮੇਰਾ ਇਲਾਕਾ ਹੈ ਤਾਂ ਲੋਕਾਂ ਦਾ ਏਜੰਡਾ ਹੈ, ਲੋਕਾਂ ਨੂੰ ਬੈਟਰ ਕਰਨਾ ਮੇਰਾ ਏਜੰਡਾ ਹੈ। ਮੈਨੂੰ ਇਹ ਫਰਕ ਪੈਂਦਾ ਕਿ ਉਹ ਮੇਰੇ ਬਾਰੇ ਕੀ ਕਹਿੰਦਾ ਜਾਂ ਕੀ ਕਹਿੰਦਾ, ਉਹ ਦੇਖਣ ਕਿ ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਹੈ। ਉਹ ਵੀ ਉਹਨਾਂ ਚੋਂ ਵੀ ਇੱਕ ਕੈਂਡੀਡੇਟ ਜਿਹੜੇ ਮੇਰੇ ਸਾਹਮਣੇ ਲੜ ਰਹੇ ਹੈ, ਉਹ ਪਾਰਲੀਮੈਂਟ ਦੇ ਵਿੱਚ ਐਮਪੀ ਰਹੇ ਹੈ ਪਹਿਲਾਂ, ਤੇ ਉਹ ਦੱਸਣ ਇਸ ਇਲਾਕੇ ਨੂੰ, ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਨੂੰ ਕਿ ਉਹਨਾਂ ਨੇ ਕੀ ਕੀਤਾ। ਸੋ ਇਸ ਕਰਕੇ ਗੱਲਾਂ ਦਾ ਨਹੀਂ ਫਰਕ ਪੈਂਦਾ, ਆਪਣਾ ਏਜੰਡਾ ਦਿਓ। ਲੋਕ ਅੱਜ ਪੋਜ਼ਿਟਿਵ ਏਜੰਡੇ ਦੀ ਗੱਲ ਕਰਨਾ ਚਾਹੁੰਦੇ ਹਨ, ਲੋਕ ਅੱਜ ਇਹ ਦੇਖਣਾ ਚਾਹੁੰਦੇ ਆ ਕਿ ਕਿਹੜਾ ਵਿਅਕਤੀ, ਕਿਹੜਾ ਕੈਂਡੀਡੇਟ, ਕਿਹੜੀ ਪਾਰਟੀ ਸਾਡੇ ਸੂਬੇ ਨੂੰ ਤੇ ਸਾਡੇ ਇਲਾਕੇ ਨੂੰ ਉੱਪਰ ਚੱਕ ਸਕਦੀ ਹੈ।
ਮੌਜੂਦਾ ਜਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਆਪਣੇ ਦੋ ਸਾਲ ਦੇ ਮੁੱਦੇ ਨੂੰ ਲੈ ਕੇ ਚੱਲ ਰਹੀ ਹੈ, ਤੇ ਕਾਂਗਰਸ ਦੇ ਕੋਲ ਕੀ ਹੈ? ਕਿਉਂਕਿ ਆਪ BJP ਉਹਦੇ ਵੀ ਦਸ ਸਾਲ ਦਾ ਟਰਮ ਹੈਗੀ ਹੈ, ਉਹਨਾਂ ਆਪਣੇ ਆਪਣੇ ਮੁੱਦੇ ਨੇ।
ਤੇ ਕਾਂਗਰਸ ਨਹੀਂ, ਕਾਂਗਰਸ ਤੁਹਾਡੇ ਸਭ ਦੇ ਸਾਹਮਣੇ ਰੱਖ ਰਹੀ ਹੈ ਕਿ ਜੋ ਕੇਂਦਰ ਦੀ ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ, ਉਸ ਵੇਲੇ ਜੋ ਜੋ ਕਾਂਗਰਸ ਨੇ ਕੀਤਾ, ਅੱਜ ਜੋ ਕਾਂਗਰਸ ਪਾਰਟੀ ਗਰੰਟੀਆਂ ਦੇ ਰੂਪ ਦੇ ਵਿੱਚ ਲੋਕਾਂ ਨੂੰ ਵਿਸ਼ਵਾਸ ਦੇ ਰਹੀ ਹੈ ਕਿ ਜੇ ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਸ ਦੇ ਵਿੱਚ ਕਾਂਗਰਸ ਪਾਰਟੀ ਦੇਸ਼ ਵਾਸਤੇ ਆਹ ਕੁਝ ਕਰੂਗੀ, ਇਹ ਕਾਂਗਰਸ ਪਾਰਟੀ ਏਜੰਡਾ ਲੈ ਕੇ ਚੱਲ ਰਹੀ ਹੈ।
ਕਾਂਗਰਸ ਕਿਹੜੇ ਟਾਰਗੇਟ ਲੈ ਕੇ ਆ ਰਹੀ ਹੈ?
ਔਰ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੋ ਦਸ ਸਾਲ ਦੀ BJP ਦੀ ਸਰਕਾਰ ਹੈ, ਕਿਸ ਤਰੀਕੇ ਨਾਲ ਅੱਜ ਸੰਵਿਧਾਨ ਖਤਰੇ 'ਚ ਪਿਆ ਪਿਆ, ਕਿਸ ਤਰੀਕੇ ਦੇ ਨਾਲ ਅੱਜ ਸਾਰੇ ਲੋਕਾਂ ਦੇ ਮਨ 'ਚ ਇਸ ਗੱਲ ਦਾ ਡਰ ਹੈ। ਇੱਕ ਪਾਸੇ ਰਾਹੁਲ ਗਾਂਧੀ ਪੂਰੇ ਦੇਸ਼ ਦੇ ਵਿੱਚ ਪਦਯਾਤਰਾ ਕਰ ਰਹੇ ਹੈ, ਕਿਉਂ ਕਰ ਰਹੇ ਹੈ? ਇੱਕੋ ਹੀ ਸੋਚ ਹੈ ਕਿ ਉਹ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨ ਦੀ, ਭੈਣਾਂ ਦੀ, ਭਰਾਵਾਂ ਦੀ, ਨੌਜਵਾਨਾਂ ਦੀ, ਬੇਰੋਜ਼ਗਾਰ ਭਰਾਵਾਂ ਦੀ, ਹਰ ਬੰਦੇ ਦੀ ਸਮੱਸਿਆ ਨੂੰ ਪੂਰੇ ਹਿੰਦੁਸਤਾਨ 'ਚ ਪੈਦਲ ਚੱਲ ਕੇ ਸੁਣ ਕੇ ਉਸ ਨੂੰ ਕਾਂਗਰਸ ਪਾਰਟੀ ਦੇ ਚੋਣ ਮਨੋਰਥ ਚੋਣ ਮਨੋਰਥ ਪੱਤਰ 'ਚ ਪਾ ਕੇ ਲੋਕਾਂ ਨੂੰ ਇਹ ਵਿਸ਼ਵਾਸ ਦੇਣਾ ਚਾਹੁੰਦੇ ਹੈ ਕਿ ਸਾਨੂੰ ਪੰਜਾਬ ਦੀਆਂ ਤੇ ਦੇਸ਼ ਦੀਆਂ ਸਮੱਸਿਆਵਾਂ ਦੀ ਸਮਝ ਹੈ ਔਰ ਕਾਂਗਰਸ ਪਾਰਟੀ ਦੀ ਗਠਬੰਧਨ ਦੀ ਸਰਕਾਰ ਬਣੂਗੀ ਔਰ ਅਸੀਂ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਦੇ ਉੱਪਰ ਪੈਰਵਾਈ ਕਰਾਂਗੇ ਤਾਂ ਕਿ ਦੇਸ਼ ਅੱਗੇ ਜਾ ਸਕੇ।
ਪਰ Congress ਦਾ ਦੋ ਫਾੜ ਵੀ ਹੋਈ ਹੈ, ਕਿਉਂਕਿ ਰਵਨੀਤ ਬਿੱਟੂ ਦਾ ਜਾਣਾ ਜਾਂ ਫਿਰ ਚੌਧਰੀ ਪਰਿਵਾਰ ਦਾ ਅਲੱਗ ਹੋਣਾ।
Congress ਦੋ ਫਾੜ ਨਹੀਂ ਹੋਈ, Congress ਦੋ ਫਾੜ ਨਹੀਂ ਹੋਈ। ਇਹ ਲੋਕ ਰਾਜਨੀਤਿਕ ਤਾਕਤ ਦੇ ਲਾਹੇ ਵਾਸਤੇ BJP 'ਚ ਗਏ ਸੀ। ਇਹਨਾਂ ਨੂੰ ਨਹੀਂ ਪਤਾ ਸੀ ਕਿ BJP ਦੀ ਇਸ ਤਰ੍ਹਾਂ ਫੂਕ ਨਿਕਲ ਜਾਣੀ ਹੈ। ਔਰ ਤੁਸੀਂ ਦੇਖੋਗੇ ਚਾਰ ਤਰੀਕ ਨੂੰ ਨਤੀਜੇ ਆਣਗੇ, ਕਿਹੜੀ ਕਿਹੜੀ ਪਾਰਟੀ ਦਾ ਕੀ ਨਤੀਜਾ ਆਊਗਾ, ਤੁਹਾਡੇ ਸਾਹਮਣੇ ਆ ਜਾਊਗਾ।
ਸਾਬਕਾ ਸੀਐਮ ਚੰਨੀ ਜਿਹੜੇ ਸੀ ਜਲੰਧਰ ਦੀ ਬਜਾਏ ਜੇ ਫਤਿਹਗੜ੍ਹ ਸਾਹਿਬ ਤੋਂ ਲੜਦੇ, ਕਿਉਂਕਿ ਉਹਨਾਂ ਦਾ ਲੋਕਲ ਏਰੀਆ ਸੀ ਉਹਨਾਂ ਦਾ।
ਨਹੀਂ, ਉਹ ਤਾਂ ਚਲੋ ਪਾਰਟੀ ਦਾ ਫੈਸਲਾ ਹੁੰਦਾ। ਜੇ ਮੈਂ ਮੈਨੂੰ ਲੋਕ ਕਹਿਣ ਕਿ ਤੂੰ ਸੰਗਰੂਰ ਲੜਦਾ, ਤਾਂ ਮੈਂ ਤਾਂ ਆਪਣਾ ਉੱਥੇ ਖਹਿਰਾ ਸਾਹਿਬ ਨੂੰ ਟਿਕਟ ਦਿੱਤਾ, ਪਾਰਟੀ ਨੇ ਮੈਨੂੰ ਇਸ ਜਗ੍ਹਾ ਤੇ ਮੌਕਾ ਦਿੱਤਾ ਹੈ, ਤਾਂ ਮੈਂ ਜ਼ਰੂਰ ਸਮਝਦਾ ਕਿ ਇੱਥੇ ਦੇ ਲੋਕ ਪਿਆਰ ਦੇਣਗੇ। ਔਰ ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਤੁਸੀਂ ਦੇਖ ਰਹੇ ਹੋ ਕਿੰਨੇ ਵੱਡੇ ਭਰਵੇਂ ਇਕੱਠ ਲੋਕਾਂ ਦੇ ਪਿਆਰ ਤੇ ਆਸ਼ੀਰਵਾਦ ਦੇ ਮਿਲ ਹੋ ਰਹੇ ਹੈ ਔਰ ਕਿੰਨਾ ਆਸ਼ੀਰਵਾਦ ਮਿਲ ਰਿਹਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਚਾਰ ਤਰੀਕ ਨੂੰ ਵਧੀਆ ਤਰੀਕੇ ਨਾਲ Congress ਪਾਰਟੀ ਦੀ ਜਿੱਤ ਹੋਊਗੀ ਔਰ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇਸ ਇਲਾਕੇ ਦੀ ਆਵਾਜ਼ ਗੂੰਜੂਗੀ।
ਆਖਰੀ ਸਵਾਲ ਹੈ ਸਰ, ਇਸ ਇਲਾਕੇ ਦੀ ਇੱਕੋ ਮੰਗ ਰਹਿੰਦੀ ਹੈ ਸ਼੍ਰੀ AnandpurSahib, ਬੰਗਾ ਤੋਂ AnandpurSahib ਸੜਕ ਨੂੰ ਜਦੋਂ ਗਡਕਰੀ ਸਾਹਿਬ ਗੜ ਗਡਕਰੀ ਸਾਹਿਬ ਉਦਘਾਟਨ ਕਰ ਗਏ, ਤੁਸੀਂ ਵੀ ਸਾਥ ਦੇ ਚੰਦੂ ਮਾਜਰਾ ਸੀ, ਲੇਕਿਨ ਉਹ ਬਣਦੀ ਕਿਉਂ ਨਹੀਂ?
ਉਹ ਯਾਰ ਉਹ ਇੱਕ ਸੜਕ ਦੇ
ਕਿ ਹੁਣ ਤੁਸੀਂ ਕੰਗ ਸਾਹਿਬ ਨੇ ਇਹ ਵਾਅਦਾ ਕੀਤਾ ਕਿ ਜੇ ਸੜਕ ਨਾ ਬਣੀ ਤਾਂ ਮੈਂ ਸਿਆਸਤ ਨਹੀਂ ਕਰੂੰਗਾ, ਕਿਆ ਤੁਸੀਂ ਇਹ ਵਾਅਦਾ ਕਰਦੇ ਹੋ ਤਾਂ ਨਾ ਕੁਝ?
ਨਹੀਂ ਨਹੀਂ ਮੈਂ ਤਾਂ ਮੈਂ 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 ਵਾਅਦੇ ਨਹੀਂ, ਮੈਂ ਤਾਂ ਮੈਂ ਤੁਹਾਨੂੰ ਕੀ ਕਹਿ ਰਿਹਾ, ਇਕੱਲੀ ਇੱਕ ਸੜਕ ਦੀ ਗੱਲ ਨਹੀਂ ਹੈ, ਇਹਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਹੋਰ ਸਮੱਸਿਆ ਹੋਣਗੀਆਂ ਉਹ ਵੀ ਚੱਕਾਂਗੇ।
ਅਸੀਂ ਝੂਠੇ ਵਾਅਦੇ ਕਰਦੇ।
ਉਹ ਤਾਂ ਇਕੱਲੀ ਇਸ ਦੀ ਗੱਲ ਕਰਦੇ ਆ ਨਾ। ਮੈਂ ਤਾਂ ਤੁਹਾਨੂੰ ਕਹਿਣਾ ਕੰਢੀ ਏਰੀਆ ਵਾਸਤੇ ਕੀ ਕਰਨ ਦੀ ਲੋੜ ਹੈ, ਸਾਨੂੰ ਇੱਥੇ ਟੂਰਿਜ਼ਮ ਹੱਬ ਡਿਵੈਲਪ ਕਰਨ ਵਾਸਤੇ ਇਹ ਸੋਹਣੇ ਇਲਾਕੇ ਦੇ ਵਿੱਚ ਕੀ ਕਰਨ ਦੀ ਲੋੜ ਹੈ, ਇਹ ਸਭ ਦੀ ਤਜਵੀਜ਼ ਬਣਾ ਕੇ ਗੱਲ ਕਰਾਂਗੇ। ਇਹ ਕੋਈ ਗੱਲਾਂ ਨੂੰ ਹਾਫ ਹਾਰਟਡਲੀ ਨਹੀਂ ਕਰਨਾ ਚਾਹੀਦਾ। ਤੇ ਜੇ ਅੱਜ ਕੋਈ ਲੋਕ ਇਹ ਕਹਿੰਦੇ ਆ ਕਿ ਅਸੀਂ ਅੱਜ ਤੋਂ ਬਾਅਦ ਇਹ ਕੰਮ ਕਰਾਂਗੇ, ਤੇ ਪਿਛਲੇ ਦੋ ਸਵਾ ਦੋ ਸਾਲ ਤੋਂ ਉਹਨਾਂ ਦੀ ਸਰਕਾਰ ਸੀ, ਦਿੱਲੀ 'ਚ ਦਸ ਸਾਲ ਤੋਂ BJP ਦੀ ਸਰਕਾਰ ਸੀ, ਤੇ ਕਿਸੇ ਨੇ ਕਿਉਂ ਨਹੀਂ ਕੀਤਾ?
ਤੇ ਜਿਵੇਂ ਸੰਗਰੂਰ ਤੁਸੀਂ ਕੈਂਸਰ ਹਸਪੀਟਲ ਲੈ ਕੇ ਆਏ ਹੋ, ਕਿ ਨਵਾਂ ਇਸ AnandpurSahib ਲਈ ਕੋਈ ਹੈ ਇੱਦਾਂ ਦੀ ਪਲੈਨਿੰਗ ਕੋਈ?
ਦੇਖੋ, ਗੱਲ ਇਹ ਹੈ, ਪਲੈਨਿੰਗ ਤਾਂ ਬਣਾਵਾਂਗੇ। ਮੈਂ ਤਾਂ ਕਹਿ ਰਿਹਾ, ਮੈਂ ਇਹ ਕਹਿ ਰਿਹਾ, ਜਦੋਂ ਮੈਂ ਸੰਗਰੂਰ ਗਿਆ ਸੀ, ਸੰਗਰੂਰ ਦੇ ਲੋਕਾਂ ਤੋਂ ਤਜਵੀਜ਼ ਬਣਾ ਕੇ ਕੀ ਹੋਣਾ ਚਾਹੀਦਾ ਉਸ ਦੇ ਉੱਪਰ ਕੰਮ ਕੀਤਾ, ਦੋ ਤਿੰਨ ਸਾਲ ਮਿਹਨਤ ਕੀਤੀ, ਉਹਨਾਂ ਨੂੰ ਮਨਜ਼ੂਰ ਕਰਾ ਕੇ ਤਾਂ ਉੱਥੇ ਹਸਪਤਾਲ ਖੜੇ ਕੀਤੇ। ਉੱਥੇ ਇਕੱਲੇ ਨੀਂਹ ਪੱਥਰ ਨਹੀਂ ਰੱਖੇ, ਉੱਥੇ ਮੀਲ ਪੱਥਰ ਗੱਡੇ ਹੈ। ਉਹ ਹਸਪਤਾਲ ਅੱਜ ਚੱਲਦੇ ਹੈ, ਲੋਕਾਂ ਨੂੰ ਸਹੂਲਤ ਦੇ ਰਹੇ ਹੈ, ਗਰੀਬਾਂ ਨੂੰ ਮੁਫਤ ਇਲਾਜ ਦੇ ਰਹੇ ਹੈ, ਸਸਤਾ ਇਲਾਜ ਦੇ ਰਹੇ ਹੈ। ਇਹ ਗੱਲ ਹੁੰਦੀ ਹੈ।
ਤੇ ਰਾਹੁਲ ਸਾਹਿਬ ਦੀ ਪਦ ਯਾਤਰਾ ਨੂੰ ਕਿਵੇਂ ਦੇਖਦੇ ਹੋ? ਪੂਰੇ ਦੇਸ਼ 'ਚ ਉਹਨਾਂ ਨੇ ਕੀਤੀ, ਕਿੰਨਾ ਕੁ ਬੈਨੀਫਿਟ ਉਹਦੇ ਤੇ ਹੋ ਰਿਹਾ?
ਨਹੀਂ ਨਹੀਂ ਉਹਨਾਂ ਦਾ ਬਹੁਤ ਬੈਨੀਫਿਟ ਹੋ ਰਿਹਾ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਹੈ। ਜਿਹੜੀਆਂ ਪਦਯਾਤਰਾ ਹੁੰਦੀਆਂ ਉਹ ਤੁਹਾਨੂੰ ਮੌਕਾ ਦਿੰਦੀਆਂ ਕਿ ਤੁਸੀਂ ਲੋਕਾਂ ਦੇ ਨਾਲ ਜਾ ਕੇ ਗੱਲਬਾਤ ਕਰੋ, ਲੋਕਾਂ ਦੇ ਮਸਲਿਆਂ ਨੂੰ ਸਮਝੋ ਔਰ ਲੋਕ ਉਸ ਦੇ ਉੱਪਰ ਆਪਣੀ ਪੈਰਵਾਈ ਕਰ ਸਕਣ। ਔਰ ਅੱਜ ਜਿਹੜੀ ਰਾਹੁਲ ਜੀ ਦੀ ਪਦਯਾਤਰਾ ਪੂਰੇ ਦੇਸ਼ 'ਚ ਚੱਲੀ ਹੈ, ਉਸ ਦੇ ਵਿੱਚ ਗਰੀਬਾਂ ਦੇ, ਮਜ਼ਦੂਰਾਂ ਦੇ, ਕਿਸਾਨਾਂ ਦੇ, ਭੈਣਾਂ ਦੇ, ਭਰਾਵਾਂ ਦੇ, ਬੇਰੋਜ਼ਗਾਰਾਂ ਦੇ, ਸਾਰੇ ਲੋਕਾਂ ਦੇ ਮਸਲਿਆਂ ਨੂੰ ਰਾਹੁਲ ਜੀ ਨੇ ਆਪ ਸਮਝਿਆ ਤੇ ਉਸ ਦੇ ਆਧਾਰ ਦੇ ਉੱਪਰ Congress ਪਾਰਟੀ ਦਾ ਚੋਣ ਮਨੋਰਥ ਪੱਤਰ ਜਾਂ ਗਰੰਟੀ ਕਾਰਡ ਬਣਿਆ ਔਰ ਅੱਜ ਉਹ ਗਰੰਟੀ ਕਾਰਡ ਇਕੱਲੇ ਇਕੱਲੇ ਪਿੰਡ 'ਚ ਜਾ ਰਿਹਾ ਹੈ। ਔਰ ਇਸੇ ਹੀ ਕਾਰਨ ਹੈ ਕਿ ਜਿਹੜੇ ਸੂਬਿਆਂ 'ਚ ਚੋਣਾਂ ਖਤਮ ਹੋਈਆਂ, ਉੱਥੇ ਦੇਖਣ ਨੂੰ ਮਿਲ ਰਿਹਾ ਕਿ BJP ਦੀ ਜਿਹੜੀ ਉਹ ਨਾਰਾ ਲੱਗਿਆ ਸੀਗਾ ਸੰਵਿਧਾਨ ਨੂੰ ਤੋੜਨ ਵਾਲਾ, ਉਹ ਲੋਕਾਂ ਨੇ ਉਸ ਗੱਲ ਦੀ ਫੂਕ ਕੱਢਤੀ।
ਨਰੇਗਾ ਲਈ ਕੀ ਪਲੈਨਿੰਗ ਲੈ ਕੇ ਆਏ, ਕੋਈ ਲੇਡੀਜ਼ ਲਈ ਕੋਈ ਜਾਂ?
ਨਹੀਂ, ਨਰੇਗਾ ਦਾ ਤੁਹਾਨੂੰ ਮੈਂ ਦੱਸਿਆ ਹੈ ਕਿ ਨਰੇਗਾ 'ਚ ਚਾਰ ਸੌ ਰੁਪਏ ਦਿਹਾੜੀ ਕਰਨ ਦੀ ਗੱਲ ਕੀਤੀ ਹੈ Congress ਨੇ। Congress ਨੇ ਵਾਅਦਾ ਕੀਤਾ ਕਿ ਅੱਜ ਉਰੇ ਇੰਨੀ ਮਹਿੰਗਾਈ ਹੋ ਗਈ ਤੇ ਜਿਹੜੀ ਨਰੇਗਾ ਦੀ ਦਿਹਾੜੀ ਉਹ ਚਾਰ ਸੌ ਰੁਪਏ ਹੋ ਜਾਊਗੀ ਜਦੋਂ Congress ਪਾਰਟੀ ਦੀ ਮਹਾਗਠਬੰਧਨ ਦੀ ਸਰਕਾਰ ਦਿੱਲੀ ਵਿੱਚ ਸਥਾਪਿਤ ਹੋਊਗੀ।
ਜਿਹੜਾ
ਨਹੀਂ, ਉਹ ਹਜ਼ਾਰ ਰੁਪਏ ਨਹੀਂ, ਉਹ ਤਾਂ ਮੈਂ ਕਹਿਣਾ ਚਾਹੁੰਦਾ ਹੈ ਜਿਹੜੇ ਅ, ਮੌਜੂਦਾ ਸਰਕਾਰ ਦੇ ਲੋਕ ਹੈ ਕਿ ਅੱਜ ਉਹ ਵੋਟ ਮੰਗਣ ਤੋਂ ਪਹਿਲਾਂ ਸਾਰੀਆਂ ਸਾਡੀਆਂ ਭੈਣਾਂ ਤੇ ਮਾਵਾਂ ਦੇ ਖਾਤੇ 'ਚ ਸਤਾਈ ਸਤਾਈ ਹਜ਼ਾਰ ਰੁਪਇਆ ਪਾਉਣ ਤੇ ਉਸ ਤੋਂ ਬਾਅਦ ਵੋਟ ਮੰਗ- ਮੰਗ- ਮੰਗਣ ਦੇ ਹੱਕਦਾਰ ਹੈ।